ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਬਾਣੀ ਰਵਿਦਾਸ ਜੀਓ ਕੀ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਵਿਨਾਸ਼ਾ। ਭਾਈ, ਉਸ ਪ੍ਰਭੂ ਨੂੰ ਵੇਖਣ ਤੋਂ ਬਿਨਾਂ ਮਿਲਣ ਦੀ ਤਾਂਘ ਪੈਦਾ ਨਹੀਂ ਹੁੰਦੀ। ਜੋ ਕੁਛ ਦਿਸ ਰਿਹਾ ਇਹਦੇ ਸਭ ਨਾਸ ਹੋਣ ਵਾਲਾ। ਬਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਜੋ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ, ਜਪਦਾ, ਉਹ ਅਸਲ 'ਚ ਜੋਗੀ ਹੈ, ਵਾਸ਼ਨਾ ਰਹਿਤ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਰਹਾਉ। ਜੋ ਕੋਈ ਮਨੁੱਖ ਪ੍ਰਭੂ ਦਾ ਨਾਮ ਜਪਦਾ, ਧਿਆਉਂਦਾ, ਫਿਰ ਉਹ ਜਦੋਂ ਪਾਰਸ ਪ੍ਰਭੂ ਨੂੰ ਛੂੰਹਦਾ, ਉਹ ਵੀ ਸੋਨੇ ਵਰਗਾ ਹੋ ਜਾਂਦਾ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੈ ਤ੍ਰੈ ਲੋਕ ਸਮਾਏ। ਨਾਮ ਸਿਮਰਨ ਵਾਲਾ ਮਨੁੱਖ ਅਸਲ 'ਚ ਰਿਸ਼ੀ ਹੈ, ਜੋ ਮੇਰ ਤੇਰ ਮਿਟਾ ਲੈਂਦਾ ਤੇ ਤਿੰਨਾਂ ਲੋਕਾਂ 'ਚ ਵਿਆਪਕ ਉਸ ਪ੍ਰਭੂ 'ਚ ਜੁੜਿਆ ਰਹਿੰਦਾ। ਮਨ ਕਾ ਸੁਭਾਵ ਸਭ ਕੋਈ ਕਰੈ, ਕਰਤਾ ਹੋਏ ਸੋ ਅਨ ਪੈ ਰਹੈ। ਜਗਤ ਵਿੱਚ ਹਰੇਕ ਮਨੁੱਖ ਆਪਣੇ ਮਨ ਦਾ ਸੁਭਾਅ ਵਰਤਦਾ ਹੈ, ਆਪਣੇ ਮਨ ਪਿੱਛੇ ਤੁਰਦਾ। ਪਰ ਨਾਮ ਸਿਮਰਨ ਵਾਲਾ ਮਨੁੱਖ ਮਨ ਪਿੱਛੇ ਤੁਰਨ ਦੀ ਥਾਂ ਤੇ ਪ੍ਰਭੂ ਦਾ ਰੂਪ ਹੁੰਦਾ ਹੈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤ ਫੂਲ ਬਿਲਾਏ। ਜਗਤ ਦੀ ਸਾਰੀ ਬਨਸਪਤੀ ਫਲ ਦੇਣ ਦੀ ਖਾਤਰ ਖਿੜਦੀ ਹੈ। ਜਦੋਂ ਫਲ ਲੱਗਦਾ ਤੇ ਫੁੱਲ ਦੂਰ ਹੋ ਜਾਂਦਾ। ਗਿਆਨ ਕਾਰਨ ਕਰਮ ਅਭਿਆਸ, ਗਿਆਨ ਪਿਆ ਤਾਂ ਕਰਮਾ ਨਾਸ। ਇਸ ਤਰ੍ਹਾਂ ਦੁਨੀਆ ਦੀ ਰੋਜ਼ਾਨਾ ਕਿਰਤਕਾਰ ਗਿਆਨ ਦੀ ਖਾਤਰ ਹੈ, ਪ੍ਰਭੂ ਦੇ ਪ੍ਰਚਨ ਦੇ ਲਈ। ਜਦੋਂ ਜੀਵਨ ਦੀ ਸੂਝ ਹੋ ਜਾ ਪੈਦਾ ਹੋ ਜਾਂਦੀ, ਉਸ ਅਵਸਥਾ 'ਚ ਪੜ ਕੇ ਫਿਰ ਕਿਰਤਕਾਰ ਦਾ ਹੰਕਾਰ ਮੋਹ ਮਿਟ ਜਾਂਦਾ। ਕਿਰਤ ਕਾਰਨ ਦਧ ਮਥੈ ਸਿਆਨ, ਜੀਵਨ ਮੁਕਤ ਸਦਾ ਨਿਰਮਾਨ। ਸਿਆਣੀ ਇਸਤਰੀ ਘਿਓ ਦੀ ਖਾਤਰ ਦਹੀਂ ਰਿੜਕਦੀ ਹੈ, ਤੇ ਜਦੋਂ ਪ੍ਰਭੂ ਦਾ ਨਾਮ ਇਸ ਤਰ੍ਹਾਂ ਜਦੋਂ ਜਪਿਆ ਜਾਂਦਾ, ਰਿੜਕਿਆ ਜਾਂਦਾ, ਤੇ ਫਿਰ ਤਤ ਰੂਪੀ ਬਰਕਤ ਪੈਦਾ ਹੁੰਦੀ ਹੈ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ ਰਾਮ ਕੀ ਨਾ ਜਪਸ ਅਭਾਗ। ਰਵਿਦਾਸ, ਇਹ ਸਭ ਤੋਂ ਉੱਚੇ ਵਿਰਾਗ ਦੀ ਪ੍ਰਾਪਤੀ ਦੀ ਗੱਲ ਹੈ। ਹੇ ਭਾਗਹੀਨ, ਪ੍ਰਭੂ ਤੇਰੇ ਹਿਰਦੇ 'ਚ ਹੈ, ਤੂੰ ਉਸ ਨੂੰ ਕਿਉਂ ਨਹੀਂ ਜਪਦਾ?
ਨਾਮਦੇਵ ਆਓ ਕਲੰਦਰ ਕੇਸ਼ਵਾ, ਕਰ ਅਬਦਾਲੀ ਭੇਸਵਾ। ਰਹਾਉ। ਇਹ ਸੋਹਣੀਆਂ ਜ਼ੁਲਫਾਂ ਵਾਲੇ ਕਲੰਦਰ ਪ੍ਰਭੂ, ਆਓ ਮੇਰੇ ਹਿਰਦੇ ਮਸੀਤ ਵਿੱਚ ਬੈਠੋ। ਰਹਾਉ। ਜਿਨ ਆਕਾਸ਼ ਕੁਲਾ ਸਿਰ ਕੀਨੀ, ਕਵਸੈ ਸਭ ਪਿਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਦ ਬਨੇ ਗੋਪਾਲਾ। ਇਹ ਕਲੰਦਰ ਹੇ ਕੇਸ਼ਵ ਤੂੰ ਆ, ਜਿਸਨੇ ਸੱਤ ਸਮਾਨਾਂ ਨੂੰ ਕੁੱਲਾਂ ਬਣਾ ਕੇ ਆਪਣੇ ਸਿਰ ਉੱਤੇ ਪਾਇਆ, ਜਿਨ ਸੱਤ ਪਤਾਲਾਂ ਨੂੰ ਆਪਣੀਆਂ ਖੜਾਵਾਂ ਬਣਾਇਆ। ਹੇ ਕਲੰਦਰ ਪ੍ਰਭੂ, ਸਾਰੇ ਜੀ ਜੰਤ ਤੇਰੇ ਵਸਣ ਲਈ ਘਰ ਹਨ। ਛੱਪਨ ਕੋਟ ਕਾ ਪੇਹਨ ਤੇਰਾ, ਸੋਲਾਂ ਸਹਿਸ ਇਜਾਰਾ। ਭਾਰ ਅਠਾਰਾਂ ਮੁਦਗਰ ਤੇਰਾ, ਸੈਨਿਕ ਸਭ ਸੰਸਾਰ। ਹੇ ਕਲੰਦਰ ਪ੍ਰਭੂ, ਛਪੰਜਾ ਕਰੋੜ ਮੇਘਮਾਲਾ ਤੇਰਾ ਚੋਗਾ ਹੈ, ਸੋਲਾਂ ਹਜ਼ਾਰ ਆਲਮ ਤੇਰਾ ਤੰਬਾ ਹੈ। ਕੇਸ਼ਵ, ਸਾਰੀ ਬਨਸਪਤੀ ਤੇਰਾ ਸਲੋਤਰ ਹੈ। ਦੇਹੀ ਮਸਜਿਦ ਮਨ ਮੌਲਾਨਾ, ਸੈਚ ਨਿਵਾਜ ਗੁਜ਼ਾਰੈ। ਬੀਬੀ ਕੌਲਾ ਸੋ can ਤੇਰਾ, ਨਿਰੰਕਾਰ ਆਕਾਰ। ਹੇ ਕਲੰਦਰ ਪ੍ਰਭੂ ਆ, ਮੇਰੀ ਮਸੀਤ ਆ, ਮੇਰਾ ਸਰੀਰ ਤੇਰੇ ਲਈ ਮਸੀਤ ਹੈ। ਇਹ ਸਾਰੇ ਜਗਤ ਦੇ ਮਾਲਕ ਨਿਰੰਕਾਰ, ਬੀਬੀ ਲక్ష్ਮੀ ਤੇਰੇ ਨਾਲ ਵਿਆਹੀ ਹੋਈ ਹੈ। ਭਗਤ ਕਰਤ ਮੇਰੇ ਤਾਲ ਛਿਨਾਏ, ਕੇ ਪੇ ਕਰਉ ਪੁਕਾਰਾ। ਨਾਮੇ ਕਾ ਸੁਆਮੀ ਅੰਤਰਜਾਮੀ, ਫਿਰੇ ਸਗਲ ਬੇਦੇਸਵਾ। ਹੇ ਕਲੰਦਰ ਪ੍ਰਭੂ, ਮੈਨੂੰ ਭਗਤੀ ਕਰਦੇ ਨੂੰ ਤੂੰ ਹੀ ਮੰਦਰ ਵਿੱਚੋਂ ਕੱਢਿਆ ਸੀ, ਤੇ ਨਾਮਦੇਵ ਦਾ ਮਾਲਕ ਪਰਮਾਤਮਾ ਹਰੇਕ ਜੀਵ ਦੇ ਅੰਦਰ ਦੀ ਜਾਣਨ ਵਾਲਾ, ਸਭ ਨੂੰ ਵੇਖਦਾ। ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ ਦੋ ਤੁਕੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਮਹਾ ਮਾ ਮੁਬਾਰਕੀ ਚੜਿਆ ਸਦਾ ਬਸੰਤ, ਪਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ। ਹੇ ਮਨ, ਤੂੰ ਹਉਮੈ ਵਾਲੀ ਬਿਰਤੀ ਭੁਲਾ ਦੇ, ਤੇਰੇ ਅੰਦਰ ਵੱਡੀਆਂ ਵੱਡੀਆਂ ਵਧਾਈਆਂ ਹੋਣਗੀਆਂ, ਬਸੰਤ ਚੜ੍ਹ ਜਾਏਗਾ। ਹੇ ਮੇਰੇ ਚਿੱਤ, ਸਾਰੀ ਸ੍ਰਿਸ਼ਟੀ ਦਾ ਸਾਰ ਲੈਣ ਵਾਲਾ ਪ੍ਰਭੂ, ਤੂੰ ਸਦਾ ਆਪਣੇ ਅੰਦਰ ਉਹਨੂੰ ਸੰਭਾਲ ਕੇ ਰੱਖ। ਭੋਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ। ਰਹਾਉ। ਹੇ ਕਮਲੇ ਮਨ, ਮੈਂ ਮੈਂ ਕਰਨ ਵਾਲੀ ਬਿਰਤੀ ਭੁਲਾ ਦੇ। ਹੇ ਮਨ ਹੋਸ਼ ਕਰ, ਹਉਮੈ ਨੂੰ ਅੰਦਰੋਂ ਸਾੜ ਦੇ। ਰਹਾਉ। ਕਰਮ ਪੇੜ ਸਾਕਾ ਹਰੀ, ਧਰਮ ਫੁੱਲ ਫਲ ਗਿਆਨ। ਪਤ ਪਰਾਪਤ ਛਾਮ ਕਣੀ ਚੂਕਾ ਮਨ ਅਭਿਮਾਨ। ਹੇ ਮਨ, ਜੇ ਹਉਮੈ ਭੁਲਾਉਣ ਵਾਲੇ ਰੋਜ਼ਾਨਾ ਕੰਮ ਕਰਨ ਲੱਗ ਪਏ, ਤੇਰੇ ਅੰਦਰ ਇੱਕ ਐਸਾ ਰੁੱਖ ਉੱਗ ਪਏਗਾ ਜਿਹਨੂੰ ਨਾਮ ਸਿਮਰਨ ਦੀਆਂ ਟਹਿਣੀਆਂ, ਜਿਹਨੂੰ ਫੁੱਲ ਲੱਗੇਗਾ। ਪਰਮਾਤਮਾ ਦੀ ਪ੍ਰਾਪਤੀ ਉਸ ਰੁੱਖ ਦੇ ਪੱਤਰ ਹੋਣਗੇ ਤੇ ਨਿਰਮਾਣਤਾ ਸੰਘਣੀ ਛਾਂ ਹੋਵੇਗੀ।
ਅੱਖੀ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚਨਾ। ਪਤ ਕਾ ਤਨ ਪੂਰਾ ਹੋਵਾ, ਲਾਗਾ ਸਹਿਜ ਧਿਆਨ। ਜਿਹੜਾ ਵੀ ਮਨੁੱਖ ਹਉਮੈ ਨੂੰ ਭਾਲਣ ਵਾਲੇ ਰੋਜ਼ਾਨਾ ਕੰਮ ਕਰੇਗਾ, ਉਸ ਨੂੰ ਕੁਦਰਤ ਵਿੱਚ ਵਸਦਾ ਰੱਖ ਰੱਬ ਆਪਣੀ ਅੱਖੀ ਦਿਸੇਗਾ। ਉਸ ਨੂੰ ਲੋਕ ਪਰਲੋਕ ਦੀ ਇੱਜ਼ਤ ਦਾ ਸੰਪੂਰਨਤਾ ਧਨ ਮਿਲੇਗਾ। ਮਹਾਰੁੱਤੀ ਆਵਨਾ ਵੇਖੋ ਕਰਮ ਕਮਾਏ, ਨਾਨਕ ਖਰੇ ਨਾ ਸੂਕਈ ਜੇ ਗੁਰਮੁਖ ਕਰੇ ਸਮਾਏ। ਤੇ ਹਉਮੈ ਨੂੰ ਵਿਸਾਰਨ ਵਾਲੇ ਕੰਮ ਕਰਕੇ ਵੇਖ ਲਓ। ਇਹ ਦੁਨੀਆ ਵਾਲੀ ਰੁੱਤਾਂ ਤੇ ਮਹੀਨੇ ਤਾਂ ਸਦਾ ਆਉਣ ਜਾਣ ਵਾਲੇ ਨੇ, ਪਰ ਇਹ ਰੁੱਤ ਸਦਾ ਰਹੇਗੀ। ਜੇ ਨਾਨਕ ਜਿਹੜੇ ਬੰਦੇ ਗੁਰੂ ਦੇ ਦੱਸੇ ਰਸਤੇ ਤੁਰਦੇ ਨੇ, ਪ੍ਰਭੂ ਦੀ ਯਾਦ 'ਚ ਟਿਕੇ ਰਹਿੰਦੇ ਨੇ ਹਮੇਸ਼ਾ। ਮਹੱਲਾ ਪਹਿਲਾ। ਬਸੰਤ ਰੁੱਤ ਆਈਲੇ ਸਰਸ ਬਸੰਤ ਮਾਹਿ, ਰੰਗ ਰਾਤੇ ਰਮੈ ਸੇ ਤੇਰੇ ਚਾਇ। ਇਹ ਪ੍ਰਭੂ, ਮਨੁੱਖ ਵਾਸਤੇ ਮਨੁੱਖਾ ਜਨਮਾਨ ਬਸੰਤ ਦੀ ਰੁੱਤ ਆਈ ਹੈ। ਉਸ ਰੋਜ਼ ਸਦਾ ਖਿੜੇ ਰਹਿੰਦੇ ਨੇ ਜਿਹੜੇ ਬੰਦੇ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਨੇ। ਕਿਸ ਪੂਜ ਚੜਾਵੋਂ ਲੱਗੋਂ ਪਾਏ, ਤੇਰਾ ਦਾਸਨ ਦਾਸਾ ਕਹੋ ਰਾਏ। ਜਗ ਜੀਵਨ ਜੁਗਤ ਨ ਮਿਲੈ ਕਾਇ। ਰਹਾਉ। ਲੋਕ ਬਸੰਤ ਰੁੱਤੇ ਖਿੜੇ ਹੋਏ ਫੁੱਲ ਭੇ ਦੇਵਤਿਆਂ ਅੱਗੇ ਭੇਟ ਕਰਦੇ ਨੇ, ਪਰ ਮੈਂ ਕਿਹੜੇ ਫੁੱਲ ਭੇਟ ਕਰਾਂ? ਇਹ ਪ੍ਰਕਾਸ਼ ਰੂਪ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਜਾਪਣਾ ਵਾਂ। ਤੇਰੇ ਮਿਲਾਪ ਦੀ ਜੁਗਤੀ ਤੇਰੇ ਦਾਸਾਂ ਤੋਂ ਬਿਨਾਂ ਕਿਸੇ ਕੋਲ ਨਹੀਂ ਹੈ। ਰਹਾਉ। ਤੇਰੀ ਮੂਰਤ ਏਕਾ ਬਹੁਤ ਰੂਪ, ਕਿਸ ਪੂਜ ਚੜਾਵੋਂ ਦੇਵੋਂ ਤੂੰ। ਪ੍ਰਭੂ, ਤੇਰੀ ਹਸਤੀ ਇੱਕ ਹੈ, ਰੂਪ ਅਨੇਕਾਂ ਨੇ, ਤੈਨੂੰ ਛੱਡ ਕੇ ਮੈਂ ਕਿਸ ਨੂੰ ਧੂਪ ਦਿਆਂ? ਤੇਰਾ ਅੰਤ ਨ ਪਾਇਆ ਕਹਾਂ ਪਾਏ, ਤੇਰਾ ਦਾਸਨ ਦਾਸਾ ਕਹੂੰ ਰਹਿ। ਪ੍ਰਭੂ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕੇ ਤੈਨੂੰ ਜਪਣਾ। ਤੇਰੇ ਸੱਠ ਸੰਬਤ ਸਭ ਤੀਰਥਾ, ਤੇਰਾ ਸਚ ਨਾਮ ਪਰਮੇਸ਼ਰਾ। ਤੇਰੇ ਸੱਠ ਸਾਲ ਬ੍ਰਹਮਾ ਸ਼ਿਵ ਵਿਸ਼ਨੂੰ ਦੀਆਂ ਬੀਸੀਆਂ ਹਨ, ਸਾਰੇ ਤੀਰਥ ਹਨ। ਪਰਮੇਸ਼ਰ, ਮੇਰੇ ਵਾਸਤੇ ਸਦਾ ਤੇਰਾ ਰਹਿਣ ਵਾਲਾ ਤੇਰਾ ਨਾਮ ਹੈ। ਤੇਰੀ ਗਤ ਅਵਗਤ ਨਹੀਂ ਜਾਣੀਐ, ਅਣਜਾਣਤ ਨਾਮ ਵਖਾਣੀਐ। ਇਹ ਗੱਲ ਸਮਝੀ ਨਹੀਂ ਜਾ ਸਕਦੀ ਤੂੰ ਕਿਹੋ ਜਿਹਾ। ਇਹ ਸਮਝਣ ਦਾ ਯਤਨ ਕਰਨ ਤੋਂ ਬਿਨਾਂ ਤੇਰਾ ਨਾਮ ਤੇਰਾ ਦਾਸਾਂ ਦਾਸ ਬਣ ਕੇ ਸਿਮਰਨਾ ਚਾਹੀਦਾ। ਨਾਨਕ ਵਿਚਾਰਾ ਕਿਆ ਕਹੈ, ਸਭ ਲੋਕ ਸਲਾਹੇ ਏਕ ਸੈ। ਨਾਨਕ ਵਿਚਾਰਾ ਕੀ ਦੱਸੇ, ਹੇ ਪ੍ਰਭੂ, ਸਾਰਾ ਸੰਸਾਰ ਤੈਨੂੰ ਹੀ ਜਪ ਰਿਹਾ, ਤੈਨੂੰ ਹੀ ਸਲਾਹ ਰਿਹਾ। ਸਿਰ ਨਾਨਕ ਲੋਕਾ ਪਾਵ ਹੈ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਪ੍ਰਭੂ, ਜਿਹੜੇ ਬੰਦੇ ਤੇਰੀ ਸਿਫਤੋ ਸਲਾਹ ਕਰਦੇ ਨੇ, ਮੈਂ ਨਾਨਕ ਦਾ ਸਿਰ ਉਹਨਾਂ ਦੇ ਕਦਮਾਂ ਤੇ। ਹੇ ਪ੍ਰਭੂ, ਜਿਤਨੇ ਵੀ ਤੇਰੇ ਨਾਮ ਨੇ, ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਨਾ।
ਬਸੰਤ ਮਹਿਲਾ ਪਹਿਲਾ। ਸੋਨੇ ਕਾ ਚੌਂਕਾ ਕੰਚਨ ਕੁਆਰ, ਰੂਪੇ ਕੀਆਂ ਕਾਰਾਂ ਬਹੁਤ ਵਿਸਤਾਰ। ਜੇ ਕੋਈ ਮਨੁੱਖ ਸੋਨੇ ਦਾ ਚੌਂਕਾ ਤਿਆਰ ਕਰੇ, ਸੋਨੇ ਦੇ ਉਸ ਵਿੱਚ ਭਾਂਡੇ ਵਰਤੇ, ਚੌਂਕੇ ਨੂੰ ਸੁੱਚਾ ਰੱਖਣ ਲਈ ਉਸ ਦੇ ਆਲੇ ਦੁਆਲੇ ਚਾਂਦੀ ਦੀਆਂ ਲਕੀਰਾਂ ਕਰੇ, ਇਹ ਸਾਰੇ ਖਿਲਾਰੀ ਨੇ। ਗੰਗਾ ਕਾ ਉਦਕ ਕਰਨ ਤੇ ਕੀ ਆਖ, ਗਰੁੜਾ ਖਾਣਾ ਦੁੱਧ ਸਿਉ ਗਾਢ। ਭੋਜਨ ਤਿਆਰ ਕਰਨ ਲਈ ਉਹ ਗੰਗਾ ਦਾ ਪਵਿੱਤਰ ਜਲ ਲਿਆਵੇ ਤੇ ਰਨ ਦੀਆਂ ਲੱਕੜਾਂ ਦੀ ਅੱਗ ਤਿਆਰ ਕਰੇ। ਜੇ ਫਿਰ ਦੁੱਧ ਵਿੱਚ ਰਲਾ ਕੇ ਰਿੱਝੇ ਹੋਏ ਚੌਲਾਂ ਦਾ ਭੋਜਨ ਤਿਆਰ ਕਰੇ। ਰੇਮਨ ਲੇਖੈ ਕਬੂ ਨਾ ਪਾਏ, ਜਾਮ ਨਾ ਭੀਜੈ ਸਾਚ ਨਾਇ ਰਹਾ। ਹੇ ਮਨ, ਅਜਿਹੀ ਸੋਚ ਦੇ ਕੋਈ ਵੀ ਅਡੰਬਰ ਪ੍ਰਵਾਨ ਨਹੀਂ ਹੁੰਦੇ। ਜਦ ਤੱਕ ਮਨੁੱਖ ਪ੍ਰਭੂ ਦੇ ਨਾਮ 'ਚ ਨਹੀਂ ਭਿੱਜਦਾ, ਪ੍ਰਭੂ ਦੇ ਨਾਮ 'ਚ ਜੁੜ ਨਹੀਂ ਸਕਦਾ ਰਹਾ, ਪ੍ਰਭੂ ਖੁਸ਼ ਨਹੀਂ ਹੁੰਦਾ। ਦਸ ਅੱਠ ਲਿਖੇ ਹੋਵੈ ਪਾਸ, ਚਾਰੇ ਵੇਦ ਮੁਖਾਗਰ ਪਾਠ। ਜੇ ਕਿਸੇ ਪੰਡਤ ਨੇ ਅਠਾਰਾਂ ਪੁਰਾਣ ਲਿਖ ਕੇ ਕੋਲ ਰੱਖੇ ਹੋਣ, ਜੇ ਪਾਠ ਉਹ ਜ਼ਬਾਨੀ ਪੜ੍ਹਦਾ ਹੋਵੇ। ਪੁਰਬੀ ਨਾਵੈ ਵਰਨਾ ਕੀ ਦਾਤ, ਵਰਤ ਨੇਮ ਕਰੇ ਦਿਨ ਰਾਤ। ਜੇ ਪਵਿੱਤਰ ਮਿੱਥੇ ਦਿਹਾੜਿਆਂ ਤੇ ਤੀਰਥੀ ਇਸ਼ਨਾਨ ਕਰੇ, ਜੇ ਉਹ ਦਿਨ ਰਾਤ ਵਰਤ ਰੱਖਦਾ ਰਹੇ, ਹੋਰ ਨਿਯਮ ਨਿਭਾਉਂਦਾ ਰਵੇ। ਕਾਜੀ ਮੁੱਲਾ ਹੋਵੈ ਸ਼ੇਖ, ਜੋਗੀ ਜੰਗਮ ਭਗਵੇ ਭੇਖ। ਜੇ ਕੋਈ ਬੰਦੇ ਕਾਜੀ ਮੁੱਲਾ ਸ਼ੇਖ ਬਣ ਜਾਣ, ਕੋਈ ਜੋਗੀ ਜੰਗਮ ਬਣ ਕੇ ਭਗਵੇ ਕੱਪੜੇ ਪਹਿਨ ਲੈਣ। ਕੋ ਗਿਰਹੀ ਕਰਮਾਂ ਕੀ ਸੰਦ, ਬਿਨ ਬੂਝੇ ਸਭ ਖੜੀਅਸ ਬੰਦ। ਕੋਈ ਗ੍ਰਹਿਸਤੀ ਬਣ ਕੇ ਪੂਰਾ ਕਰਮ ਕਾਂਡੀ ਹੋ ਜਾਏ, ਇਹਨਾਂ ਵਿੱਚੋਂ ਹੋਰ ਦੋਸ਼ੀਆਂ ਵਾਂਗ ਬੰਨ੍ਹ ਕੇ ਅੱਗੇ ਫਿਰ ਲਾ ਲਿਆ ਜਾਏਗਾ ਇੱਕ ਦਿਨ। ਜੇਤੇ ਜੀ ਲਿਖੀ ਸਿਰਕਾਰ, ਕਰਨੀ ਉੱਪਰ ਹੋਵਗ ਸਾਰ। ਅਸਲ ਗੱਲ ਇਹ ਹੈ, ਜਿਤਨੇ ਵੀ ਜੀਵ ਹਨ ਸਭਨਾਂ ਦੇ ਸਿਰ ਤੇ ਪ੍ਰਭੂ ਦਾ ਹੁਕਮ ਲਿਖਿਆ। ਹਰੇਕ ਦੀ ਕਾਮਯਾਬੀ ਦਾ ਫੈਸਲਾ ਉਹਦੇ ਕੀਤੇ ਕਰਮਾਂ ਅਨੁਸਾਰ ਹੋਵੇਗਾ। ਹੁਕਮੀ ਕਰੈ ਮੂਰਖ ਗਾਵਾਰ, ਹੁਕਮ ਕਰੈ ਮੂਰਖ ਗਾਵਾਰ, ਨਾਨਕ ਸਾਚੇ ਕੇ ਸਿਫਤ ਭੰਡਾਰ। ਜਿਹੜੇ ਬੰਦੇ ਸੁੱਚੇ ਕਰਮ ਕਾਂਡ ਭੇਖ ਦਾ ਮਾਣ ਕਰਦੇ ਨੇ, ਭਾਈ ਵੱਡੇ ਮੂਰਖ ਨੇ। ਨਾਨਕ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀਆਂ ਸਿਫਤਾਂ ਦੇ ਖਜ਼ਾਨੇ ਭਰੇ ਹੋਏ ਨੇ, ਉਹਨਾਂ 'ਚ ਤੂੰ ਜੁੜਿਆ ਕਰ। ਬਸੰਤ ਮਹਿਲਾ ਤੀਜਾ। ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਜੇ ਇੱਕ ਮਨੁੱਖ ਕੱਪੜੇ ਉਤਾਰ ਕੇ ਨੰਗਾ ਸਾਧੂ ਬਣ ਜਾਏ, ਜਟਾ ਧਾਰ ਕੇ ਫਿਰ ਇਸ ਤਰ੍ਹਾਂ ਜੋਗ ਨਹੀਂ ਕਮਾਇਆ ਜਾ ਸਕਦਾ। ਮਨ ਨਿਰਮਲ ਨਹੀਂ ਦਸਵੇਂ ਦੁਆਰ, ਭਰਮ ਭਰਮ ਆਵੈ ਮੂੜਾ ਵਾਰੋ ਵਾਰ। ਦਸਵੇਂ ਦੁਆਰ ਵਿੱਚ ਪ੍ਰਾਣ ਚੜਾਇਆ ਵੀ ਮਨ ਪਵਿੱਤਰ ਨਹੀਂ ਹੋਵੇਗਾ। ਅਜਿਹੇ ਸਾਧਨਾ 'ਚ ਲੱਗਾ ਹੋਇਆ ਮੂਰਖ ਭਟਕ ਭਟਕ ਕੇ ਮੁੜ ਮੁੜ ਜਨਮ ਲੈਂਦਾ।
ਏਕ ਧਿਆਵੋ ਮੂੜ ਮਨਾ, ਪਾਰ ਉਤਰ ਜਾਹਿ ਏਕ ਖਿੰਨਾ ਰਹਾ। ਮੂਰਖ ਮਨ ਇੱਕ ਪਰਮਾਤਮਾ ਨੂੰ ਸਿਮਰ, ਇਸ ਤਰ੍ਹਾਂ ਸੰਸਾਰ ਸਾਗਰ ਤਰ ਜਾਏਗਾ। ਸਿਮਰਤ ਸ਼ਾਸਤਰ ਕਰੈ ਵਖਿਆਣ, ਨਾਦੀ ਬੇਦੀ ਪੜੈ ਪੁਰਾਨ। ਪੰਡਤ ਲੋਕ ਸਿਮਰਤੀਆਂ ਸ਼ਾਸਤਰ ਪੜ੍ਹਦੇ ਨੇ, ਜੋਗੀ ਨਾਦ ਵਜਾਉਂਦੇ ਨੇ, ਪੰਡਿਤ ਵੇਦ ਪੜ੍ਹਦੇ ਨੇ। ਪਾਖੰਡ ਦ੍ਰਿਸ਼ਟ ਮਨ ਕਪਟ ਕਮਾਹੇ, ਤਿਨ ਕੈ ਰਮਈਆ ਨੇੜ ਨਾਹੀ। ਉਹਨਾਂ ਦੀ ਨਿਗਾਹ ਪਖੰਡ ਵਾਲੀ ਆ, ਪਰਮਾਤਮਾ ਅਜਿਹੇ ਬੰਦਿਆਂ ਦੇ ਨੇੜੇ ਨਹੀਂ ਢੁਕਦਾ। ਜੇ ਕੋ ਐਸਾ ਸੰਜਮੀ ਹੋਏ, ਕਿਰਿਆ ਵਿਸੇਕ ਪੂਜਾ ਕਰੇ। ਜੇ ਕੋਈ ਅਜਿਹਾ ਬੰਦਾ ਵੀ ਹੋਵੇ, ਆਪਣੇ ਇੰਦਰੀਆਂ ਨੂੰ ਵਸ ਕਰਨ ਦੇ ਯਤਨ ਕਰਦਾ ਹੋਵੇ, ਕਿਸੇ ਉੱਚੀ ਕਿਸਮ ਦੀ ਕਿਰਿਆ ਕਰਦੇ ਦੇਵ ਪੂਜਾ ਵੀ ਕਰੇ। ਅੰਤਰ ਲੋਭ ਮਨ ਵਿਖਿਆ ਮਾਹਿ, ਓਏ ਨਿਰੰਜਨ ਕੈਸੇ ਪਾਏ। ਪਰ ਜੇ ਉਸ ਦੇ ਅੰਦਰ ਲੋਭ ਹੈ, ਉਸ ਦਾ ਮਨ ਮਾਇਆ ਦੇ ਮੋਹ 'ਚ ਹੀ ਫਸਿਆ ਪਿਆ, ਤਾਂ ਅਜਿਹੇ ਬੰਦੇ ਵੀ ਮਾਇਆ ਤੋਂ ਨਿਰਲੇਪ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੇ। ਕੀਤਾ ਹੋਆ ਕਰੇ ਕਿਆ ਹੋਏ, ਜਿਸਨੂੰ ਆਪ ਚਲਾਏ ਸੋਏ। ਪਰ ਜੀਵਾਂ ਦੇ ਕੀ ਵਸ, ਸਾਰਾ ਸੰਸਾਰ ਪਰਮਾਤਮਾ ਦਾ ਪੈਦਾ ਕੀਤਾ ਤੇ ਜੀਵਾਂ ਨੂੰ ਜਿਵੇਂ ਪਰਮਾਤਮਾ ਜੀਵਨ ਪੰਥ ਤੇ ਤੋਰਦਾ ਤੇ ਸਾਰਾ ਸੰਸਾਰ ਉਸੇ ਤਰ੍ਹਾਂ ਚੱਲਦਾ। ਨਦਰ ਕਰੇ ਤਾਂ ਭਰਮ ਚੁਕਾਏ, ਹੁਕਮੈ ਬੂਝੈ ਤਾਂ ਸਾਚਾ ਪਾਏ। ਜੇ ਪ੍ਰਭੂ ਮਿਹਰ ਦੀ ਨਿਗਾਹ ਕਰੇ ਤਾਂ ਭਟਕਣਾ ਮੁੱਕਦੀ ਹੈ। ਮਿਹਰ ਦਾ ਮਾਲਕ ਉਹ ਪ੍ਰਭੂ ਤਾਂ ਹੀ ਜੀਵਾਂ ਨੂੰ ਮਿਲਦਾ ਹੈ। ਜਿਸ ਜੀਉ ਅੰਤਰ ਮੈਲਾ ਹੋਏ, ਤੀਰਥ ਭਵੈ ਦਿਸੰਤਰ ਲੋਏ। ਜਿਸ ਮਨੁੱਖ ਦਾ ਅੰਦਰਲੀ ਆਤਮਾ ਮੈਲੀ ਹੈ, ਉਹ ਤੀਰਥਾਂ ਤੇ ਭਟਕਦਾ ਰਹਿੰਦਾ। ਨਾਨਕ ਮਿਲਿਐ ਸਤਿਗੁਰ ਸੰਗ, ਤੋ ਭਵਜਲ ਕੇ ਟੂਟਸ ਬੰਧ। ਹੇ ਨਾਨਕ, ਜੇ ਗੁਰੂ ਦਾ ਮੇਲ ਪ੍ਰਾਪਤ ਹੋ ਜਾਏ ਤਾਂ ਹੀ ਪ੍ਰਭੂ ਮਿਲਦਾ, ਤਾਂ ਹੀ ਸੰਸਾਰ ਦੇ ਬੰਧਨ ਫਿਰ ਟੁੱਟਦੇ ਨੇ। ਬਸੰਤ ਮਹਿਲਾ ਪਹਿਲਾ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਵਰ ਨ ਦੀਸੈ ਸਰਬ ਤੋਹੇ। ਪ੍ਰਭੂ, ਸਾਰੇ ਭਵਨਾਂ ਵਿੱਚ ਤੇਰੀ ਮਾਇਆ, ਮੈਨੂੰ ਤੇਥੋਂ ਬਿਨਾਂ ਹੋਰ ਕੋਈ ਨਹੀਂ ਦਿਸਦਾ। ਤੂੰ ਸੁਰਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰੂ ਚਰਨ ਸੇਵ। ਤੂੰ ਦੇਵਤਿਆਂ ਦਾ ਨਾਥਾਂ ਦਾ ਦੇਵਤਾ ਹੈ। ਹੇ ਹਰੀ, ਗੁਰੂ ਦੀ ਚਰਨਾਂ ਦੀ ਸੇਵਾ ਕੀਤਿਆਂ ਹੀ ਤੇਰਾ ਨਾਮ ਮਿਲਦਾ। ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਗੁਰਮੁਖ ਰਾਮ ਨਾਮ ਗੁਣ ਗਾਇ, ਤੂੰ ਅਪਰੰਪਰ ਸਰਬ ਪਾਲ ਰਹਾਉ। ਹੇ ਮੇਰੇ ਸੋਹਣੇ ਲਾਲ ਡੂੰਘੇ ਪ੍ਰਭੂ, ਸਭ ਜੀਵਾਂ ਪਾਲਣ ਪ੍ਰਭੂ, ਤੂੰ ਬੜਾ ਬੇਅੰਤ ਹੈ, ਸਾਰੇ ਤੈਨੂੰ ਜਪਦੇ ਨੇ। ਰਹਾਉ। ਬਿਨ ਸਾਧ ਨਾ ਪਾਈਐ ਹਰ ਕਾ ਸੰਗ, ਬਿਨ ਗੁਰ ਮੈਲ ਮਲੀਨ ਅੰਗ। ਗੁਰੂ ਦੀ ਸ਼ਰਨ ਬਿਨਾਂ ਪੈਣ ਤੋਂ ਬਿਨਾਂ ਪ੍ਰਭੂ ਦਾ ਸਾਥ ਨਹੀਂ ਪ੍ਰਾਪਤ ਹੁੰਦਾ, ਕਿ ਗੁਰੂ ਤੋਂ ਬਿਨਾਂ ਮਨੁੱਖ ਦਾ ਸਰੀਰ ਵਿਕਾਰਾਂ ਦੀ ਮੈਲ 'ਚ ਗੰਦਾ ਰਹਿੰਦਾ।
ਬਿਨ ਹਰ ਨਾਮ ਨ ਸ਼ੁੱਧ ਹੋਏ, ਗੁਰ ਸ਼ਬਦ ਸਲਾਹੇ ਸਾਧ ਸੋਏ। ਪ੍ਰਭੂ ਦਾ ਨਾਮ ਸਿਮਰਤ ਤੋਂ ਬਿਨਾਂ ਸਰੀਰ ਪਵਿੱਤਰ ਨਹੀਂ ਹੁੰਦਾ। ਜਿਹੜਾ ਮਨੁੱਖ ਗੁਰੂ ਸ਼ਬਦ ਜੁੜਦਾ, ਸਿਫਤ ਸਲਾਹ ਕਰਦਾ, ਪ੍ਰਭੂ ਦਾ ਰੂਪ ਹੋ ਜਾਂਦਾ। ਜਾ ਕੋ ਤੂੰ ਰਾਖੈ ਰਾਖਨਹਾਰ, ਸਤਿਗੁਰੂ ਮਿਲਾਵੈ ਕਰੈ ਸਾਰ। ਹੇ ਰਾਖਨਹਾਰ ਪ੍ਰਭੂ, ਜਿਸ ਨੂੰ ਤੂੰ ਵਿਕਾਰਾਂ ਤੋਂ ਬਚਾਨਾ, ਜਿਸ ਨੂੰ ਤੂੰ ਗੁਰੂ ਮਿਲਾਨਾ, ਜਿਸ ਦੀ ਤੂੰ ਸੰਭਾਲ ਕਰਨਾ, ਉਹੀ ਬਚਦਾ। ਬਿਖ ਹਉਮੈ ਮਮਤਾ ਪਰਹਰਾਏ, ਸਭ ਦੂਖ ਬਿਨਾਸੇ ਰਾਮ ਰਾਏ। ਉਹ ਮਨੁੱਖ ਆਪਣੇ ਅੰਦਰਲੀ ਹਉਮੈ ਨੂੰ ਮਾਰ ਲੈਂਦੇ ਨੇ, ਤੇਰੀ ਮਿਹਰ ਨਾਲ ਉਹਨਾਂ ਦੇ ਦੁੱਖ ਮੁੱਕ ਜਾਂਦੇ ਨੇ। ਊਤਮ ਗਤ ਮਿਤ ਹਰ ਗੁਣ ਸ਼ਰੀਰ, Gurumat ਪ੍ਰਗਟੇ RAM ਨਾਮ ਹੀਰ। ਜਿਸ ਮਨੁੱਖ ਦੇ ਅੰਦਰ ਪ੍ਰਭੂ ਦੇ ਗੁਣ ਵਸ ਪੈਂਦੇ ਨੇ, ਉਹ ਫਰਾਖ ਦਿਲ ਹੋ ਜਾਂਦਾ। ਗੁਰੂ ਦੀ ਮੱਤ ਤੇ ਤੁਰ ਕੇ ਉਸ ਦੇ ਅੰਦਰ ਪ੍ਰਭੂ ਦੇ ਨਾਮ ਰੂਪੀ ਹੀਰਾ ਚਮਕ ਪੈਂਦਾ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਜਨ ਨਾਨਕ ਹਰ ਗੁਰ ਗੁਰ ਮਿਲਾ। ਤੇ ਮਾਇਆ ਦਾ ਪਿਆਰ ਤਿਆਗ ਕੇ ਉਸ ਦੀ ਸੁਰਤ ਪ੍ਰਭੂ ਦੇ ਨਾਮ 'ਚ ਜੁੜਦੀ ਹੈ। ਪ੍ਰਭੂ ਤੇਰੀ ਮੇਤੇ ਮੇਰੀ ਤੇਰੇ ਦਰ ਤੇ ਅਰਦਾਸ ਹੈ ਕਿ ਮੈਂ ਦਾਸ ਨਾਨਕ ਨੂੰ ਗੁਰੂ ਮਿਲਾ, ਗੁਰੂ ਦਾ ਮਿਲਾਪ ਕਰਕੇ ਮੈਂ ਵੀ ਜਪਾਂ। ਬਸੰਤ ਮਹਿਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨੋ ਭਾਏ, ਮੇਰਾ ਪਿਰ ਰਸਾਲੂ ਸੰਗ ਸਾਏ। ਹੇ ਮੇਰੀ ਸੰਗੀ ਸਖੀਓ, ਸਾਧ ਸੰਗਨ ਸਹੇਲੀਓ, ਮੇਰੀ ਪ੍ਰੇਮ ਨਾਲ ਗੱਲ ਸੁਣੋ। ਮੇਰਾ ਸੁੰਦਰ ਪਤੀ ਪ੍ਰਭੂ ਜਿਸ ਸਹੇਲੀ ਦੇ ਅੰਗ ਸੰਗ ਹੈ, ਉਹ ਸਹੇਲੀ ਸੁਹਾਗਣ ਹੋ ਜਾਂਦੀ ਹੈ। ਉਹ ਲੱਖ ਨਾ ਲਖੀਐ ਕਹੋ ਕਾਇ, ਗੁਰ ਸੰਗ ਦਿਖਾਇਓ ਰਾਮ ਰਾਇ। ਸੋਹਣਾ ਪ੍ਰਭੂ ਬਿਆਨ ਨਹੀਂ ਹੋ ਸਕਦਾ, ਉਹ ਪਰੇ ਤੋਂ ਪਰੇ। ਉਸਨੇ ਆਕਾਸ਼ ਰੂਪ ਪ੍ਰਭੂ, ਗੁਰੂ ਨੇ ਆਕਾਸ਼ ਰੂਪ ਰੂਪ ਪ੍ਰਭੂ ਜਿਸ ਸਹੇਲੀ ਨੂੰ ਅੰਗ ਸੰਗ ਵਿਖਾਇਆ ਹੈ, ਉਸੇ ਨੂੰ ਹੀ ਮਿਲਿਆ। ਮਿਲ ਸਖੀ ਸਹੇਲੀ ਹਰ ਗੁਣ ਮਨੇ, ਹਰ ਪ੍ਰਭ ਸੰਗ ਖੇਲੈ ਵਰ ਕਾਮਨ, ਗੁਰਮੁਖ ਖੋਜਤ ਮਨ ਮੰਨੇ ਰਹਾਉ। ਮੇਰੀ ਸਖੀ ਸਹੇਲੀਓ, ਰਲ ਕੇ ਬੈਠੋ, ਪ੍ਰਭੂ ਦੇ ਗੁਣ ਗਾਉਣੇ ਹੀ ਫੱਬਦੇ ਨੇ। ਖਸਮ ਪ੍ਰਭੂ ਦੀਆਂ ਜਿਹੜੀ ਜੀਵ ਇਸਤਰੀਆਂ ਪ੍ਰਭੂ ਪਰਮਾਤਮਾ ਨਾਲ ਖੇਡਦੀਆਂ ਨੇ, ਪ੍ਰਭੂ ਦਰ ਤੇ ਸਤਿਕਾਰੀਆਂ ਜਾਂਦੀਆਂ ਨੇ। ਰਹਾਉ। ਮਨਮੁਖੀ ਦੁਹਾਗਣ ਨਾਹਿ ਭਇਓ, ਉਹ ਘਟ ਘਟ ਰਾਵੈ ਸਰਬ ਪਰਿਓ। ਮਨ ਪਿੱਛੇ ਤੁਰਨ ਵਾਲੀਆਂ ਭਾਗਹੀਣ ਨੇ, ਉਹ ਗੁੱਝੀ ਗੱਲ ਸਮਝ ਨਹੀਂ ਆਉਂਦੀ ਕਿ ਉਹ ਸਭ, ਉਹ ਸਭ ਦਾ ਪਿਆਰਾ ਪ੍ਰਭੂ ਹਰੇਕ ਸਰੀਰ ਅੰਦਰ ਵਸਦਾ। ਗੁਰਮੁਖ ਥਿਰ ਚੀਨੈ ਸੰਗ ਦਿਓ, ਗੁਰ ਨਾਮ ਦ੍ਰਿੜਾਇਆ ਜਪ ਜਪਿਓ। ਗੁਰੂ ਦੇ ਦੱਸੇ ਰਸਤੇ ਉੱਤੇ ਤੁਰਨ ਵਾਲੇ ਜੀਵ ਇਸਤਰੀਆਂ ਪ੍ਰਭੂ ਦਾ ਰੂਪ ਹੋ ਜਾਂਦੀਆਂ ਨੇ। ਗੁਰੂ ਨੇ ਉਸ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਫਿਰ ਪੱਕਾ ਕਰ ਦਿੱਤਾ। ਬਿਨ ਗੁਰ ਭਗਤ ਨਾ ਭਾਉ ਹੋਏ, ਬਿਨ ਗੁਰ ਸਤ ਸੰਤ ਨਾ ਸੰਗ ਦੇ। ਗੁਰੂ ਸ਼ਰਨ ਪੈਣ ਤੋਂ ਬਿਨਾਂ ਪ੍ਰਭੂ ਨਹੀਂ ਮਿਲਦਾ, ਸੰਤ ਗੁਰੂ ਸ਼ਰਨ ਤੋਂ ਬਿਨਾਂ ਪਿਆਰਾ ਪ੍ਰਭੂ ਆਪਣਾ ਸਾਥ ਨਹੀਂ ਬਖਸ਼ਦਾ।
ਬਿਨ ਗੁਰ ਅੰਧੁਲੇ ਧੰਦ ਰੋਏ, ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਏ। ਗੁਰੂ ਦਾ ਰਮ ਤੋਂ ਬਿਨਾਂ ਮਾਇਆ ਦੇ ਵਿੱਚ ਜੀਵ ਅੰਨ੍ਹਾ ਹੋਇਆ ਰਹਿੰਦਾ, ਪਰ ਗੁਰੂ ਸ਼ਰਨ ਪੈਣ ਵਾਲਾ ਮਨੁੱਖ ਗੁਰੂ ਸ਼ਰਨ ਰਾਹੀਂ ਨਿਰਮਲ ਹੋ ਜਾਂਦਾ। ਗੁਰ ਮਨ ਮਾਰਿਓ ਕਰ ਸੰਜੋਗ, ਐ ਨਿਸਰਾਵੇ ਭਗਤ ਜੋਗ। ਗੁਰੂ ਨੇ ਪਰਮਾਤਮਾ ਨਾਲ ਸੰਜੋਗ ਬਣਾ ਕੇ ਜਿਸ ਦਾ ਮਨ ਮਾਇਆ ਵੱਲੋਂ ਮਾਰ ਦਿੱਤਾ, ਉਹ ਦਿਨ ਰਾਤ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ। ਗੁਰ ਸੰਤ ਸਭਾ ਦੁੱਖ ਮਿਟੈ ਰੋਗ, ਜਨ ਨਾਨਕ ਹਰ ਵਰ ਸਹਿ ਜੋਗ। ਤੇ ਸੰਤ ਗੁਰੂ ਦੀ ਸੰਗਤ 'ਚ ਬੈਠਿਆਂ ਜੀਵ ਦਾ ਦੁੱਖ ਮਿਟ ਜਾਂਦਾ, ਰੋਗ ਮੁੱਕ ਜਾਂਦਾ, ਕਿਉਂਕਿ ਇਹ ਨਾਨਕ ਉਸ ਨੂੰ ਪ੍ਰਭੂ ਪਤੀ ਮਿਲ ਪੈਂਦਾ, ਉਹ ਅਡੋਲ ਅਵਸਥਾ ਟਿਕ ਜਾਂਦਾ। ਬਸੰਤ ਮਹਿਲਾ ਪਹਿਲਾ। ਆਪੇ ਕੁਦਰਤ ਕਰੇ ਸਾਜ, ਸਚ ਆਪ ਨਿਬੇੜੇ ਰਾਜ ਰਾਜ। ਪ੍ਰਭੂ ਆਪ ਹੀ ਸਾਜ ਕੇ ਆਪਣੀ ਕੁਦਰਤ ਰਚਦਾ, ਇਸ ਕੁਦਰਤ 'ਚ ਆਪਣਾ ਹੁਕਮ ਚਲਾ ਕੇ ਪ੍ਰਭੂ ਆਪ ਹੀ ਫੈਸਲੇ ਕਰਦਾ। Gurumat ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜ ਆਥ। ਜਿਸ ਨੂੰ ਗੁਰੂ ਦੀ ਸ੍ਰੇਸ਼ਟ ਮਤ ਪ੍ਰਾਪਤ ਹੈ, ਉਸ ਨੂੰ ਅੰਗ ਸੰਗ ਵੇਖਦਾ, ਸਭ ਤੋਂ ਸ੍ਰੇਸ਼ਟ ਨਾਮ ਰਸ ਉਸ ਨੂੰ ਅਡੋਲ ਅਵਸਥਾ 'ਚ ਟਿਕਿਆ ਜੋੜ ਦਿੰਦਾ। ਮਤ ਬਿਸਰਸ ਰੇ ਮਨ ਰਾਮ ਬੋਲ, ਅਪਰ ਪਰਗਾਮ ਅਗੋਚਰ ਗੁਰਮੁਖ ਹਰ ਆਪ ਤੁਲਾਏ ਅਤੁਲ ਤੋਲ ਰਹਾਉ। ਹੇ ਮਨ, ਪਰਮਾਤਮਾ ਦਾ ਨਾਮ ਬੋਲ, ਵੇ ਕਿਤੇ ਭੁੱਲ ਨਾ ਜਾਈਂ। ਉਹ ਪਰਮਾਤਮਾ ਪਰੇ ਤੋਂ ਪਰੇ ਆ, ਪਹੁੰਚ ਇੰਦਰੀਆਂ ਦੀ ਪਹੁੰਚ ਤੋਂ ਵੀ ਦੂਰ ਹੈ। ਗੁਰ ਚਰਨ ਸਰੇ ਮੈਂ ਗੁਰ ਸਿੱਖ ਤੋਰ, ਗੁਰ ਸੇਵ ਤਰੇ ਤਜ ਮੇਰ ਤੋਰ। ਹੇ ਪ੍ਰਭੂ, ਜਿਹੜੇ ਗੁਰਸਿੱਖ ਗੁਰੂ ਦੀ ਚਰਨਾਂ ਦੀ ਸੇਵਾ ਕਰਦੇ ਨੇ, ਉਹ ਸਿੱਖ ਬਣ ਜਾਂਦੇ ਨੇ ਤੇ ਗੁਰੂ ਦੀ ਸੇਵਾ ਦੀ ਬਰਕਤ ਨਾਲ ਉਹ ਮੇਰ ਤੇ ਤੇ ਆ ਕੇ ਪਾਰ ਹੋ ਜਾਂਦੇ। ਨਰ ਨਿੰਦਕ ਲੋਭੀ ਮਨ ਕਠੋਰ, ਵਸੇਵ ਨਾ ਭਾਈ ਸੇ ਚੋਰ ਚੋਰ। ਪਰ ਜਿਹੜੇ ਬੰਦੇ ਦੂਜੇ ਦੀ ਨਿੰਦਿਆ ਕਰਦੇ ਨੇ, ਉਹ ਮਾਇਆ ਦੇ ਵਿੱਚ ਕਠੋਰ ਰਹਿੰਦੇ ਨੇ, ਫਿਰ ਉਹਨਾਂ ਨੂੰ ਗੁਰੂ ਦੀ ਦੱਸੀ ਸੇਵਾ ਚੰਗੀ ਨਹੀਂ ਲੱਗਦੀ। ਗੁਰ ਤੁਠਾ ਬਖਸ਼ੇ ਭਗਤ ਪਾਓ, ਗੁਰ ਤੁਠੈ ਪਾਈਐ ਹਰ ਮਹਿਲ ਠਾਂ। ਜਿਨ੍ਹਾਂ ਤੇ ਗੁਰੂ ਪ੍ਰਸੰਨ ਹੁੰਦਾ, ਉਹਨਾਂ ਨੂੰ ਪ੍ਰਭੂ ਦੀ ਭਗਤੀ ਤੇ ਪਿਆਰ ਬਖਸ਼ਦਾ ਤੇ ਗੁਰੂ ਦੇ ਪ੍ਰਸੰਨ ਹੋਇਆਂ ਹੀ ਪ੍ਰਭੂ ਦੇ ਦਰ ਤੇ ਥਾਂ ਮਿਲਦੀ ਹੈ। ਪਰ ਹਰ ਨਿੰਦਾ ਹਰ ਭਗਤ ਜਾਗ, ਹਰ ਭਗਤ ਸੁਹਾਵੀ ਕਰਮ ਭਾਗ। ਉਹ ਪਰਾਈ ਨਿੰਦਿਆ ਤਿਆਗ ਕੇ ਪ੍ਰਭੂ ਦੀ ਭਗਤੀ ਸਾਵਧਾਨਤਾ ਹਾਸਲ ਕਰਦੇ ਨੇ ਤੇ ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦੀ ਸੁਹਾਵਣੀ ਭਗਤੀ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦੀ। ਗੁਰ ਮੇਲ ਮਿਲਾਵੈ ਕਰੇ ਦਾਤ, ਗੁਰਸਿੱਖ ਪਿਆਰੇ ਦਿਨ ਸਰਾ। ਗੁਰੂ ਜਿਨ੍ਹਾਂ ਨੂੰ ਸੰਗਤ 'ਚ ਮਿਲਾਉਂਦਾ, ਉਹਨਾਂ ਨੂੰ ਨਾਮ ਦੀ ਦਾਤ ਦਿੰਦਾ। ਉਹ ਪਿਆਰੇ ਗੁਰਸਿੱਖ ਦਿਨ ਰਾਤ ਨਾਮ ਜਪਦੇ ਨੇ।
ਫਲ ਨਾਮ ਪ੍ਰਾਪਤ ਗੁਰ ਤੁਸ ਤੇ, ਕਹੋ ਨਾਨਕ ਪਾਵੈ ਵਿਰਲੇ ਕੇ। ਜਿਨ੍ਹਾਂ ਨੂੰ ਗੁਰੂ ਪ੍ਰਸੰਨ ਹੋ ਕੇ ਨਾਮ ਬਖਸ਼ਦਾ, ਉਹਨਾਂ ਦਾ ਮਨੋਰਥ ਪੂਰਾ ਹੋ ਜਾਂਦਾ। ਪਰ ਨਾਨਕ ਆਖਦੇ ਨਾਮ ਦੀ ਦਾਤ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਮਿਲਦੀ ਹੈ। ਬਸੰਤ ਮਹਿਲਾ ਤੀਜਾ। ਇੱਕ ਤੁਕਾ। ਸਹਿ ਭਾਵੈ ਸੇਵਕ ਸੇਵਾ ਕਰੈ, ਜੀਵਤ ਮਰੈ ਸਭ ਕੁਲ ਉਧਰੈ। ਜੇ ਮਾਲਕ ਪ੍ਰਭੂ ਨੂੰ ਪਸੰਦ ਆਵੇ ਤਾਂ ਹੀ ਕੋਈ ਸੇਵਕ ਪ੍ਰਭੂ ਦੀ ਸੇਵਾ ਭਗਤੀ ਕਰਦਾ। ਉਹ ਸੇਵਕ ਜਗਤ ਦੇ ਕਾਰ ਵਿਹਾਰ ਕਰਦਾ, ਮਾਇਆ ਵੱਲੋਂ ਉਪਰਾਮ ਰਹਿੰਦਾ। ਤੇਰੀ ਭਗਤ ਨਾ ਛੋਡੋ ਕਿਆ ਕੋ ਹਸੈ, ਸਾਚ ਨਾਮ ਮੇਰੇ ਹਿਰਦੈ ਵਸੈ। ਰਹਾਉ। ਹੇ ਪ੍ਰਭੂ, ਮੈਂ ਤੇਰੀ ਭਗਤੀ ਨਹੀਂ ਛੱਡਾਂਗਾ, ਮੈਂ ਕਿਸੇ ਦੇ ਹਾਸੇ ਦੀ ਪਰਵਾਹ ਨਹੀਂ ਕਰਾਂਗਾ। ਪ੍ਰਭੂ ਮਿਹਰ ਕਰ, ਤੇਰਾ ਸਦਾ ਕਾਇਮ ਰਹਿਣ ਵਾਲਾ ਨਾਮ ਮੇਰੇ ਹਿਰਦੇ ਵਿੱਚ ਵਸਿਆ ਰਵੇ। ਰਹਾਉ। ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ, ਤੈ ਸੰਤ ਜਨ ਰਾਮ ਨਾਮ ਰਵਤ ਰਹੈ। ਜਿਵੇਂ ਕੋਈ ਪ੍ਰਾਣੀ ਮਾਇਆ ਦੇ ਮੋਹ 'ਚ ਡੁੱਬਾ ਰਹਿੰਦਾ, ਇਸੇ ਤਰ੍ਹਾਂ ਸੰਤ ਜਨ ਪ੍ਰਭੂ ਦਾ ਨਾਮ ਸਿਮਰਦੇ ਰਹਿੰਦੇ ਨੇ। ਮੈਂ ਮੂਰਖ ਮੁਗਧ ਊਪਰ ਕਰੋ ਦਇਆ, ਤਉ ਸ਼ਰਨਾਗਤ ਰਹੋ ਪਿਆ। ਹੇ ਪ੍ਰਭੂ, ਮੈਂ ਮੂਰਖ ਅਣਜਾਣ ਉੱਤੇ ਮਿਹਰ ਕਰ, ਮੈਂ ਤੇਰੀ ਸ਼ਰਨ ਵਿੱਚ ਪਿਆ ਵਾਂ। ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਤੇ ਨਾਨਕ ਆਖਦਾ ਜੱਗ ਦੇ ਸਾਰੇ ਕੰਮ ਵਿਅਰਥ ਸਾਬਤ ਹੁੰਦੇ ਨੇ ਤੇ ਗੁਰੂ ਕਿਰਪਾ ਨਾਲ ਕੋਈ ਵਿਰਲਾ ਬੰਦਾ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪ੍ਰਾਪਤ ਕਰਦਾ ਹੈ। ਕਹਿਤ ਨਾਨਕ ਸੰਸਾਰ ਕੇ ਨਿਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।